ਜਗਰਾਉਂ ਚੱਲ ਰਹੇ ਪੀ ਡੀ ਐਫ ਮੇਲੇ 'ਤੇ ਆਪਾਂ ਹੁਣ ਪਹੁੰਚੇ ਹਾਂ ਜੀ ਇੱਕ ਸ਼ਹਿਦ ਵਾਲੇ ਸਟਾਲ 'ਤੇ। ਇਹ ਵੀਰ ਜੀ ਅੰਮ੍ਰਿਤਸਰ ਸਾਈਡ ਤੋਂ ਆਏ ਨੇ ਇੱਥੇ ਜਗਰਾਉਂ ਸਟਾਲ ਲਗਾਉਣ। ਇਹਨਾਂ ਦੀ ਹੰਡਰਡ ਪਰਸੈਂਟ ਇਹ ਗਰੰਟੀ ਲੈਂਦੇ ਆ ਕਿ ਇਹਨਾਂ ਕੋਲ ਸ਼ੁੱਧ ਸ਼ਹਿਦ ਹੈ ਅਤੇ ਇਹ ਕਹਿ ਰਿਹਾ ਜੋ ਸ਼ਹਿਦ ਜੰਮਦਾ ਹੈ ਉਹੀ ਸਭ ਤੋਂ ਵੱਧ ਸ਼ੁੱਧ ਹੁੰਦਾ ਹੈ, ਪਰ ਆਪਣੀ ਆਮ ਧਾਰਨਾ ਹੈਗੀ ਜਿਹੜਾ ਸ਼ਹਿਦ ਜੰਮ ਗਿਆ ਉਹ ਸ਼ੁੱਧ ਨਹੀਂ ਹੁੰਦਾ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ ਅਤੇ ਕੀ ਪ੍ਰਾਈਜ਼ ਆ ਇਸ ਸ਼ਹਿਦ ਦਾ, ਕਿੰਨੀ ਪੈਕਿੰਗ ਆ ਅਤੇ ਆਪਾਂ ਨੂੰ ਇਹ ਕਿੱਦਾਂ ਭੇਜ ਸਕਦੇ, ਆਪਾਂ ਨੂੰ ਇਹ ਕਿੱਥੋਂ ਮਿਲ ਸਕਦਾ ਹੈ, ਅਤੇ ਵੀਡੀਓ ਨੂੰ ਪੂਰਾ ਦੇਖਣਾ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ, ਸਨ of Karam Singh, ਪਿੰਡ ਧਰਮੂ ਚੱਕ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਹੈ।
ਮੇਰੇ ਫਾਦਰ ਸਾਹਿਬ ਵੀਰ ਜੀ ਉੱਨੀ ਸੌ ਬਾਨਵੇਂ ਤੋਂ ਮਧੂਮੱਖੀ ਫਾਰਮਿੰਗ ਕਰ ਰਹੇ ਆ।
ਠੀਕ ਹੈ।
ਮੈਂ ਦੋ ਹਜ਼ਾਰ ਤੇਰਾਂ ਚ ਇਸ ਕਿੱਤੇ ਵਿੱਚ ਆਇਆ ਔਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਆਪਣੇ ਬ੍ਰਾਂਡ, ਮੈਂ ਆਪਣਾ ਬ੍ਰਾਂਡ ਬਣਾ ਕੇ ਕਿਸਾਨ ਮੇਲਿਆਂ ਤੇ ਜਾਂ ਛੋਟੀਆਂ ਐਗਜੀਬਿਸ਼ਨਾਂ ਤੇ ਜਾਣਾ ਸ਼ੁਰੂ ਕੀਤਾ ਸੀ ਜੀ।
ਹਾਂਜੀ। ਠੀਕ ਹੈ।
ਠੀਕ ਹੈ ਜੀ। ਆਮ ਜਿਵੇਂ ਲਾਰਜ ਮਾਰਕੀਟ ਆ, ਵੱਡੀਆਂ ਫੈਕਟਰੀਆਂ ਆ, ਉਹ ਜ਼ਿਮੀਂਦਾਰ ਦੇ ਪੱਲੇ ਕੁਛ ਨਹੀਂ ਪਾਉਂਦੀਆਂ।
ਹਾਂਜੀ।
ਇਸ ਤੋਂ ਮੈਂ ਅੱਕ ਕੇ, ਕਿਉਂਕਿ ਉਦੋਂ ਮਾਰਕੀਟ ਦੇ ਵਿੱਚ ਸ਼ਹਿਦ ਦਾ ਰੇਟ ਬਹੁਤ ਜ਼ਿਆਦਾ ਘੱਟ ਆ, ਜਿਹੜਾ ਬਲਕ ਸ਼ਹਿਦ ਜਿਹਨੂੰ ਰਾਹ ਹਨੀ ਆਪਾਂ ਕਹਿ ਦਿੰਦੇ ਆ।
ਹਾਂਜੀ। ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਆਪਣਾ ਬ੍ਰਾਂਡ ਬਣਾਇਆ ਤੇ ਔਰ ਕਿਸਾਨ ਮੇਲਿਆਂ ਤੇ ਜਾਣਾ ਸ਼ੁਰੂ ਕੀਤਾ। ਜਿੰਨੇ ਵੀ ਕੇ ਵੀ ਕੇ ਦੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਆਪਣੇ ਲੱਗਦੇ ਆ ਉਹਨਾਂ ਦੇ, ਜਾਂ ਖੇਤੀਬਾੜੀ ਦੇ ਕਿਸਾਨ ਮੇਲੇ ਲੱਗਦੇ, ਉਹਨਾਂ ਦੇ ਵਿੱਚ ਜਾ ਕੇ ਅਸੀਂ ਆਪਣਾ ਸ਼ਹਿਦ ਵੇਚਦੇ ਹਾਂ।
ਹਾਂਜੀ। ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਜੀ ਕੰਮ ਸ਼ੁਰੂ ਕਰਦੇ ਨੂੰ?
ਇਹ ਵੀਰ ਜੀ ਮੇਰੇ ਫਾਦਰ ਸਾਹਿਬ ਨੇ ਉੱਨੀ ਸੌ ਬਾਨਵੇਂ ਤੋਂ ਸ਼ੁਰੂ ਕੀਤਾ ਸੀ ਜੀ।
ਠੀਕ ਹੈ।
ਠੀਕ ਹੈ ਜੀ। ਦੋ ਹਜ਼ਾਰ ਤੇਰਾਂ ਚ ਮੈਂ ਇਸ ਕੰਮ 'ਚ ਆਇਆ ਹਾਂ।
ਠੀਕ ਹੈ।
ਹਾਂਜੀ।
ਤੇ ਕਿਹੜੇ ਕਿਹੜੇ ਮੇਲੇ ਲਾਉਂਦੇ ਆ? ਲੋਕਲ ਹੀ ਲਾਉਂਦੇ ਆ ਕਿ ਬਾਹਰ ਵੀ ਆਪਣੇ ਸਟੇਟਾਂ ਜਾਂਦੇ ਆ?
ਅ, ਨਹੀਂ ਵੀਰ ਜੀ, ਅਸੀਂ ਲੋਕਲ ਹੀ ਲਾਉਂਦੇ, ਜਿੰਨੇ ਪੰਜਾਬ ਦੇ ਵਿੱਚ ਲੱਗਦੇ ਆ, ਜਿਵੇਂ ਸਰਕਾਰੀ ਹੋ ਗਏ ਜਾਂ ਪ੍ਰਾਈਵੇਟ ਮੇਲੇ ਹੋ ਗਏ, ਸਾਰੇ ਲਾਉਂਦੇ ਆ।
ਹਾਂਜੀ। ਠੀਕ ਹੈ। ਠੀਕ।
ਹਾਂਜੀ।
ਤੇ ਕੀ ਕੀ ਆਪਣੇ ਕੋਲ ਪੈਕਿੰਗ ਕਿੰਨੇ ਵਾਲੀ ਹੈ ਤੇ ਉਹਨਾਂ ਦੇ ਪ੍ਰਾਈਸ ਦੱਸ ਦਿਓ ਸਾਨੂੰ ਚੈੱਕ।
ਹਾਂਜੀ ਵੀਰ ਜੀ, ਸਾਡੇ ਕੋਲੋਂ ਤਿੰਨ ਤਰ੍ਹਾਂ ਦੇ ਸ਼ਹਿਦ ਆ ਜੀ। ਮਲਟੀਫਲੋਰਾ, ਸਰੋਂ ਦੇ ਫੁੱਲ ਦਾ ਸ਼ਹਿਦ ਜਿਹੜਾ ਸੌ ਪਰਸੈਂਟ ਜੰਮ ਜਾਂਦਾ। ਇੱਕ ਆਪਣੀ ਇਹ ਵੀ ਕਹਾਵਤ ਆ ਵੀ ਜੰਮਿਆ ਸ਼ਹਿਦ ਸ਼ੁੱਧ ਨਹੀਂ ਹੁੰਦਾ, ਪਰ ਜੰਮਿਆ ਸ਼ਹਿਦ ਹੀ ਸੌ ਪਰਸੈਂਟ ਸ਼ੁੱਧ ਹੁੰਦਾ ਹੈ। ਇਸ ਵਾਰ ਅਸੀਂ ਸਪੈਸ਼ਲ ਪੈਕਿੰਗ ਕੀਤੀ ਆ, ਕਿਉਂਕਿ ਇਹ ਸ਼ਹਿਦ ਦੀ ਬਾਹਰ ਇੰਨੀ ਕੁ ਜ਼ਿਆਦਾ ਡਿਮਾਂਡ ਆ ਵੀ ਆਪਣੀ ਮਾਰਕੀਟ ਦੇ ਵਿੱਚ ਵਿਕਦਾ ਹੀ ਨਹੀਂ। ਨਿਕਲਦਾ ਸਭ ਤੋਂ ਵੱਧ ਆ, ਪਰ ਵਿਕਦਾ ਇੱਕ ਪਰਸੈਂਟ ਵੀ ਨਹੀਂ ਗਾ।
ਠੀਕ ਹੈ।
ਸਾਰੇ ਦਾ ਸਾਰਾ ਬਾਹਰ ਫੋਰਨ ਕੰਟਰੀਆਂ ਨੂੰ ਐਕਸਪੋਰਟ ਕਰ ਦਿੱਤਾ ਜਾਂਦਾ ਹੈ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਮਲਟੀਫਲੋਰਾ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹ ਹੁਸ਼ਿਆਰਪੁਰ ਏਰੀਏ 'ਚ ਨਿਕਲਦਾ ਹੈ ਜੀ, ਜਾਂ ਹਿਮਾਚਲ ਏਰੀਏ ਦੇ ਨਾਲ ਲੱਗਦੇ ਏਰੀਏ 'ਚ ਨਿਕਲਦਾ ਹੈ। ਉਸ ਤੋਂ ਬਾਅਦ ਚਿਤੌੜਗੜ੍ਹ ਏਰੀਏ 'ਚ, ਰਾਜਸਥਾਨ 'ਚ ਨਿਕਲਦਾ ਜਵੈਣ ਦੇ ਫੁੱਲ ਦਾ। ਉਹ ਆਪਣੇ ਕੋਲ ਤਿੰਨ ਤਰ੍ਹਾਂ ਦੇ ਸ਼ਹਿਦ ਆ ਜੀ, ਔਰ ਸਾਢੇ ਤਿੰਨ ਸੌ ਰੁਪਏ ਕਿਲੋ ਆ, ਇੱਕ ਸੌ ਅੱਸੀ ਰੁਪਏ ਦਾ ਅੱਧਾ ਕਿਲੋ ਆ ਔਰ ਸੌ ਰੁਪਏ ਦਾ ਢਾਈ ਸੌ ਗ੍ਰਾਮ ਅਸੀਂ ਸੇਲ ਕਰ ਰਹੇ ਆ।
ਠੀਕ ਹੈ।
ਸਾਡੇ ਫਿਕਸ ਪ੍ਰਾਈਸ ਆ, ਹਰ ਇੱਕ ਕਿਸਾਨ ਮੇਲੇ ਤੇ ਆਪਾਂ ਇਹੀ ਸੇਲ ਕਰੀਦਾ ਹੈ।
ਹਾਂਜੀ।
ਇਹ ਨਹੀਂ ਵੀ ਕੋਈ ਪ੍ਰਾਈਵੇਟ ਮੇਲਾ ਜਾਂ ਸਾਨੂੰ ਉੱਥੇ ਜ਼ਿਆਦਾ ਪੇ ਕਰਨਾ ਪਿਆ ਤਾਂ ਆਪਾਂ ਮਹਿੰਗਾ ਕਰ ਦਾਂਗੇ ਜਾਂ ਕਿਤੇ ਆਪਾਂ ਸਸਤਾ ਕਰ ਦਾਂਗੇ। ਨਹੀਂ, ਸਾਡੀ ਇੱਕੋ ਹੀ ਰੇਟ ਆ। ਪੀ ਏ ਯੂ 'ਚ ਵੀ ਅਸੀਂ ਮੇਲੇ ਲਾਉਂਦੇ ਆ, ਪ੍ਰਾਈਵੇਟ ਵੀ ਮੇਲੇ ਲਾਉਂਦੇ ਆ, ਸਾਰੇ 'ਚ ਸੇਮ ਹੀ ਰੇਟ ਹੁੰਦਾ ਹੈ ਜੀ।
ਠੀਕ। ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ ਤੇ ਵੀ ਜਿਹੜਾ ਸ਼ਹਿਦ ਤੁਸੀਂ ਕਹਿੰਦੇ ਜੰਮ ਜਾਂਦਾ ਵਾ ਜਾਂ ਨਹੀਂ ਜੰਮਦਾ, ਅਕਸਰ ਕਹਿੰਦੇ ਆ ਵੀ ਜਿਹੜਾ ਸ਼ਹਿਦ ਜੰਮ ਜਾਂਦਾ ਉਹ ਵਧੀਆ ਨਹੀਂ ਹੁੰਦਾ। ਇਹਦੇ ਵਿੱਚ ਕੀ ਫਰਕ ਆ ਤਾਂ ਇਹਦੀ ਜਾਣਕਾਰੀ ਸਾਨੂੰ ਦਿਓ।
ਨਹੀਂ ਨਹੀਂ ਹਾਂਜੀ ਭਾਜੀ। ਫਰਕ ਭਾਜੀ, ਜਿਹੜਾ ਜੰਮ ਜਾਂਦਾ ਸ਼ਹਿਦ ਉਹ ਸੌ ਪਰਸੈਂਟ ਹੀ ਸ਼ੁੱਧ ਹੁੰਦਾ। ਸਰੋਂ ਦੇ ਫੁੱਲ ਦਾ ਜਿਹੜਾ ਸ਼ਹਿਦ ਸੌ ਪਰਸੈਂਟ ਜੰਮ ਜਾਂਦਾ, ਉਹਦਾ ਕਾਰਨ ਇਹ ਹੁੰਦਾ ਵੀ ਸਰੋਂ ਦੇ ਫੁੱਲ ਦੇ ਜਿਹੜਾ ਸ਼ਹਿਦ ਹੁੰਦਾ ਨਾ, ਉਹਦੇ ਸਰੋਂ ਦੇ ਸ਼ਹਿਦ ਦੇ ਫੁੱਲ ਦੇ ਵਿੱਚ ਜਿਹੜਾ ਗਲੂਕੋਜ਼ ਦੀ ਮਾਤਰਾ ਉਹ ਚਾਲੀ ਪਰਸੈਂਟ ਤੋਂ ਵੱਧ ਹੁੰਦੀ ਆ।
ਹਾਂਜੀ। ਠੀਕ ਹੈ।
ਜਦੋਂ ਸਰਦ ਰੁੱਤ ਆਉਂਦੀ ਆ, ਗਲੂਕੋਜ਼ ਹੌਲੀ ਹੌਲੀ ਬੈਠਣਾ ਸ਼ੁਰੂ ਹੋ ਜਾਂਦਾ। ਜਿਵੇਂ ਆਪਣਾ ਨਾਰੀਅਲ ਦਾ ਸ਼ੁੱਧ ਤੇਲ ਵੀ ਜੰਮਦਾ ਆ, ਦੇਸੀ ਘਿਓ ਘਰ ਦਾ ਉਹ ਵੀ ਵੇਖ ਲਓ ਜੰਮਦਾ ਹੈ। ਇਸੇ ਤਰੀਕੇ ਨਾਲ ਜਿਹੜਾ ਪਿਓਰ ਸ਼ਹਿਦ ਆ, ਉਹ ਵੀ ਸਰੋਂ ਦਾ ਜੰਮਦਾ ਹੀ ਜੰਮਦਾ ਹੈ ਔਰ ਸਭ ਤੋਂ ਵੱਧ ਡਿਮਾਂਡ ਵੀ ਸਰੋਂ ਦੇ ਸ਼ਹਿਦ ਦੀ ਹੀ ਰਹਿੰਦੀ ਆ।
ਠੀਕ ਹੈ।
ਠੀਕ ਹੈ ਜੀ, ਇਹ ਸਾਰੇ ਦਾ ਸਾਰਾ ਐਕਸਪੋਰਟ ਹੁੰਦਾ ਹੈ।
ਠੀਕ।
ਬਾਹਰ ਇਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ, ਪਰ ਆਪਣੇ ਲੋਕ ਕਹਿ ਦਿੰਦੇ ਵੀ ਨਹੀਂ, ਜਿਹੜਾ ਜੰਮਿਆ ਉਹ ਪਿਓਰ ਨਹੀਂ ਗਾ। ਉਹ ਵੀ ਸ਼ਹਿਦ ਪਿਓਰ ਹੀ ਹੁੰਦਾ ਹੈ।
ਤੇ ਇਹਦੇ ਫਾਇਦੇ ਕੀ ਕੀ ਹੈ ਸ਼ਹਿਦ ਦਾ?
ਸ਼ਹਿਦ ਵਿੱਚ ਇੱਕ ਇਹੋ ਜਿਹੀ ਐਨਰਜੀ ਬੂਸਟਰ ਆ ਜਿਹੜਾ ਆਪਣੇ ਸਰੀਰ ਨੂੰ ਪਚਾਉਣ ਦੀ ਲੋੜ ਨਹੀਂ ਹੁੰਦੀ। ਇਹ ਪਚਿਆ ਪਚਾਇਆ ਭੋਜਨ ਹੁੰਦਾ ਜਿਹੜਾ ਡਾਇਰੈਕਟ ਆਪਣੇ ਖੂਨ ਦੇ ਵਿੱਚ ਜਾ ਕੇ ਰਚਦਾ ਤੇ ਅੱਸੀ ਪਰਸੈਂਟ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ।
ਠੀਕ। ਠੀਕ।
ਠੀਕ ਹੈ ਜੀ।
ਤੇ ਮੇਲਾ ਤੁਹਾਡਾ ਇਹ ਦੋ ਦਿਨ ਇੱਥੇ ਹੋਰ ਚੱਲਣਾ ਨਾ?
ਹਾਂਜੀ ਹਾਂਜੀ ਵੀਰ ਜੀ, ਚਾਰ ਤੇ ਪੰਜ ਤਰੀਕ ਨੂੰ ਦੋ ਦਿਨ ਹੋਰ ਲੱਗੇਗਾ ਜੀ।
ਠੀਕ ਹੈ।
ਉਸ ਤੋਂ ਬਾਅਦ ਜਿਹੜੇ ਆ ਕੇਵੀਕੇ ਦੇ ਸ਼ੁਰੂ ਹੋ ਜਾਣੇ ਆ ਤੇ ਯੂਨੀਵਰਸਿਟੀ ਦੇ ਆ ਜਾਣੇ ਆ ਜੀ ਮਾਰਚ ਦੇ ਵਿੱਚ, ਹਰ ਇੱਕ ਕਿਸਾਨ ਮੇਲੇ ਤੇ।
ਹਾਂਜੀ। ਠੀਕ ਹੈ। ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਪ੍ਰੋਡਕਟ, ਉਹ ਵੀ ਭੇਜ ਦਿੰਦੇ ਹੋ?
ਹਾਂਜੀ ਹਾਂਜੀ ਵੀਰ ਜੀ, ਕੋਰੀਅਰ ਕਰ ਦਈਦਾ, ਕੋਰੀਅਰ ਖਰਚਾ ਉਹਨਾਂ ਦਾ ਆਪਣਾ ਹੁੰਦਾ ਜੀ, ਜੇ ਕਿਸੇ ਨੇ ਮੰਗਵਾਉਣਾ ਤੇ। ਹਾਂਜੀ।
ਠੀਕ ਹੈ। ਤੁਸੀਂ ਇੱਕ ਵਾਰੀ ਨਾ ਆਪਣਾ ਨਾਮ ਬੋਲ ਦਿਓ, ਐਡਰੈਸ ਬੋਲ ਦਿਓ ਤੇ ਆਪਣਾ ਜਿਹੜਾ ਕੰਟੈਕਟ ਨੰਬਰ
ਹਾਂਜੀ। ਹਾਂਜੀ ਹਾਂਜੀ ਵੀਰ ਜੀ, ਸਾਡੇ ਫਾਰਮ ਦਾ ਨਾਮ ਹੈ ਕਰਮ ਸਿੰਘ ਮਧੂਮੱਖੀ ਫਾਰਮ, ਪਿੰਡ ਧਰਮੂ ਚੱਕ। ਠੀਕ ਹੈ ਜੀ, ਮੇਰਾ ਮੋਬਾਈਲ ਨੰਬਰ ਹੈਗਾ ਅਠੱਤਰ ਤਿੰਨ ਛਿਹੱਤਰ ਬਾਹਠ ਚਾਰ ਛਿਹੱਤਰ। ਕਿਸੇ ਨੇ ਵੀ ਮੰਗਵਾਉਣਾ ਸੀ, ਆਨਲਾਈਨ ਭੇਜ ਦਿੰਦੇ ਆ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠੱਤਰ ਤਿੰਨ ਛਿਹੱਤਰ ਬਾਹਠ ਚਾਰ ਛਿਹੱਤਰ, ਅੰਗਰੇਜ਼ ਸਿੰਘ ਮੇਰਾ ਨਾਮ ਹੈ ਜੀ।
ਠੀਕ ਹੈ ਜੀ।
ਕਰਮ ਸਿੰਘ ਮਧੂਮੱਖੀ ਫਾਰਮ ਸਾਡੇ ਫਾਰਮ ਦਾ ਨਾਮ ਹੈ ਜੀ।
ਓਕੇ ਵੀਰ ਜੀ, thank you ਜੀ, ਧੰਨਵਾਦ।
ਧੰਨਵਾਦ ਵੀਰ ਜੀ।